ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਲੋ ਅਸੀਂ ਚੱਲ ਪਏ ਪਿੰਡੋਂ ਅੰਮ੍ਰਿਤਸਰ ਲਈ ਤੇ ਬਾਕੀ ਹੁਣ ਜਾਈ ਜਾਂਦੇ ਹਾਂ ਅੰਮ੍ਰਿਤਸਰ। ਤੇ ਅਸੀਂ ਚੱਲ ਪਏ ਇੱਥੋਂ, ਜਾਂ ਇੱਥੋਂ ਨਿਕਲੇ ਹੋਏ ਪਿੰਡੋਂ ਸਮਾਣਾ ਪਟਿਆਲਾ, ਤੇ ਪਟਿਆਲੇ ਤੋਂ ਫਿਰ ਬਾਅਦ ਲੁਧਿਆਣਾ। ਤੇ ਬਾਕੀ ਸਾਨੂੰ ਟਾਈਮ ਹੋ ਗਿਆ ਸਾਢੇ ਬਾਰਾਂ ਹੋ ਗਏ ਨਿਕਲਦੇ ਨਿਕਲਦੇ। ਤੇ ਬਾਕੀ ਜਾਈ ਜਾਂਦੇ ਹਾਂ ਤੇ ਵੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ। ਤੇ ਤੁਹਾਨੂੰ ਰਸਤੇ ਦੇ ਵਿੱਚ ਆ ਜਾਓ, ਸਾਰਾ ਕੁਝ ਦਿਖਾਉਂਦੇ ਹਾਂ ਤੇ ਬਣੇ ਰਹੋ। ਦੇ ਘਰ ਜਾਈ ਜਾਂਦੇ ਆ। ਤੇ ਸਾਡਾ ਪਲਾਨ ਇਹਨਾਂ ਨੂੰ ਨਹੀਂ ਸੀ ਪਤਾ, ਕੱਲ੍ਹ ਤੱਕ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ ਹੈਗਾ ਵੀ ਅਸੀਂ ਜਾਣਾ ਹੈ। ਤੇ ਇਹਨਾਂ ਨੂੰ ਸਵੇਰੇ ਇਹ ਮਤਲਬ ਹੈਗਾ ਸੀਗਾ, ਬਣਿਆ ਹੋਇਆ ਸੀ ਪਲਾਨ, ਬਟ ਇਹਨਾਂ ਨੂੰ ਇੰਨਾ ਸ਼ੋਰ ਨਹੀਂ ਸੀ ਹੈਗਾ ਵੀ ਜਾਣਾ ਹੈ ਜਾਂ ਨਹੀਂ ਜਾਣਾ ਹੈਗਾ।
ਸਵੇਰੇ ਬਣੀ ਆ।
ਤੇ ਇਹਨਾਂ ਨੂੰ ਇਦਾਂ ਹੀ ਸੀ ਵੀ ਵੀ ਖੋਰੇ ਮਤਲਬ ਮਜ਼ਾਕ ਕਰਦਾ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਚੱਲਾਂਗੇ। ਇਹਨਾਂ ਦੀ ਕੋਈ ਪਲੈਨਿੰਗ ਨਹੀਂ ਸੀ, ਕਿਉਂਕਿ ਮੈਂ ਸਵੇਰੇ ਉੱਠ ਗਿਆ ਟਾਈਮ ਨਾਲ। ਫਿਰ ਇਹ ਮੇਰੇ ਮੂੰਹ ਵਾਲੇ ਵੀ ਜਾਣਾ ਪੱਕਾ? ਮੈਂ ਕਿਹਾ ਹਾਂ, ਜਦੋਂ ਕਿਹਾ ਵੀ ਜਾਣਾ ਤਾਂ ਜਾਣਾ ਹੀ ਹੈ। ਫਿਰ ਇਹ ਰੈਡੀ ਰੂਡੀ ਹੁੰਦਿਆਂ ਕਰਦਿਆਂ ਸਾਨੂੰ ਸਾਢੇ ਬਾਰਾਂ ਹੋ ਗਏ ਨਿਕਲਦੇ ਨਿਕਲਦੇ। ਤੇ ਬਾਕੀ ਹੁਣ ਪਟਿਆਲੇ ਜਾਈ ਜਾਂਦੇ ਹਾਂ। ਤੇ ਪਟਿਆਲੇ ਤੋਂ ਬਾਅਦ ਫਿਰ ਮਨਦੀਪ ਦੀ ਗੱਡੀ ਚੇਂਜ ਕਰਾਂਗੇ ਆਪਾਂ, ਗੱਡੀ ਆ ਆਹ ਦੇ ਕੇ ਜਾਵਾਂਗੇ ਉਹਨੂੰ ਤੇ ਉਹਦੇ ਵਾਲੀ ਲਵਾਂਗੇ ਗੱਡੀ। ਤੇ ਫਿਰ ਉਹਦੇ ਵਾਲੀ ਗੱਡੀ ਚੱਕ ਕੇ ਤੇ ਉਹਨੂੰ ਮਿਲ ਕੇ ਫਿਰ ਆਪਣਾ ਸਾਰਾ ਸਮਾਨ ਇਹਦੇ ਚੋਂ ਕੱਢ ਕੇ ਫਿਰ ਉਹਦੇ ਵਾਲੀ ਗੱਡੀ 'ਚ ਰੱਖਾਂਗੇ। ਤੇ ਬਾਕੀ ਆਪਾਂ ਜਾਂਦੇ ਹਾਂ ਤੇ
ਅੱਜ ਸਮਾਨ ਵੀ ਸਾਰਾ ਮੈਂ ਰੱਖਿਆ ਕਾਰ 'ਚ, ਤੁਸੀਂ ਕੁਛ ਨਹੀਂ ਕਰਿਆ।
ਤੇ ਬਾਕੀ ਕੋਈ ਗੱਲ ਨਹੀਂ, ਬਾਕੀ ਰੱਖ ਕੇ ਜਾ ਕੇ ਕਰਦੇ ਹਾਂ ਤੁਹਾਡੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਪਟਿਆਲੇ ਤੇ ਆਪਾਂ ਗੱਡੀ ਕਰਨੀ ਸੀ ਚੇਂਜ। ਤੇ ਆਪਾਂ ਹੁਣ ਆਫਿਸ 'ਚ ਜਾ ਕੇ ਤੇ ਗੱਡੀ ਵੈਸੇ ਇੱਧਰ ਉੱਧਰ ਪਤਾ ਨਾ ਉਹ ਖੜੀ ਹੈ ਨਾ ਗੱਡੀ, ਤੇ ਫਿਰ ਆਪਾਂ ਗੱਡੀ ਕਰਦੇ ਹਾਂ, ਪਹਿਲਾਂ ਮਿਲ ਲਈਏ ਫਿਰ ਗੱਡੀ।
ਹੂੰ।
ਰੋਟੀ ਚੱਕ ਲਿਆ ਜਾਂ ਫਿਰ ਲੈ ਜਾਂਗੇ, ਪਿੰਡੋਂ ਲਿਆਂਦੀ ਸੀ ਰੋਟੀ। ਮੈਂ ਕਿਹਾ ਚੱਲ ਖਵਾਉਣ ਵਾਸਤੇ ਹੁਣ ਚੱਲਦੇ ਹਾਂ, ਫਿਰ ਮਿਲਦੇ ਹਾਂ।
ਹਾਂਜੀ, ਅਸੀਂ ਆਏ ਹਾਂ, ਵੀਰੇ ਨੇ ਨਾ ਆਫਿਸ ਖੋਲ੍ਹਿਆ ਇੱਥੇ ਪਟਿਆਲੇ। ਉਹਦੇ ਵਿੱਚ ਮਤਲਬ ਅਸੀਂ ਪਹਿਲੀ ਵਾਰੀ ਆਏ ਹਾਂ। ਮਤਲਬ ਕਦੋਂ ਦਾ ਵੀਰਾ ਕਹਿ ਰਿਹਾ ਸੀ ਵੀ ਤੁਸੀਂ ਆਓ, ਹਾਲੇ ਮਤਲਬ ਹੁਣੀ ਓਪਨਿੰਗ ਹੋਣੀ ਹੈ, ਹਾਲੇ ਮਤਲਬ ਕੰਮ ਤਾਂ ਸਟਾਰਟ ਹੋਈ ਗਿਆ, ਹਾਲੇ ਓਪਨਿੰਗ ਨਹੀਂ ਕੀਤੀ ਕਿਸੇ। ਸੋ ਅਸੀਂ ਹੁਣ ਆਏ ਹਾਂ ਇੱਥੇ ਅਤੇ ਹੁਣ ਕਰਦੇ ਹਾਂ ਵੀਰੇ ਨਾਲ ਗੱਲਬਾਤ। ਬਾਹਰ ਬੈਠੇ ਹਾਂ, ਕੋਈ ਕਲਾਇੰਟ ਆਇਆ ਹੋਇਆ ਅੰਦਰ ਅਤੇ ਉਹਨਾਂ ਕੋਲ ਬੈਠੇ ਨੇ ਉਹ। ਅਸੀਂ ਵੇਟ ਕਰ ਰਹੇ ਹਾਂ ਹੁਣ ਮਿਲ ਕੇ ਇਹਨਾਂ ਨੂੰ, ਫਿਰ ਵੀਰੇ ਨੂੰ, ਫਿਰ ਅਸੀਂ ਜਾਵਾਂਗੇ ਫਤਿਹਗੜ੍ਹ ਸਾਹਿਬ।
ਲਓ ਜੀ, ਗੱਡੀ ਕਰ ਲਈ ਆਪਾਂ ਚੇਂਜ ਪਟਿਆਲੇ ਤੋਂ, ਤੇ ਨਾਲੇ ਦੇਖ ਲਿਆ ਆਫਿਸ, ਨਾਲੇ ਪੀ ਲਈ ਕੌਫੀ ਕੂਫੀ। ਤੇ ਹੁਣ ਹੋ ਗਏ ਆਪਾਂ ਸੈੱਟ, ਕੌਫੀ ਕੂਫੀ ਪੀ ਕੇ ਬੈਠ ਕੇ। ਤੇ ਹੁਣ ਆਪਾਂ ਚੱਲਦੇ ਹਾਂ। ਹੁਣ ਆਪਾਂ ਇੱਥੋਂ ਨਿਕਲਾਂਗੇ ਸਰਹੰਦ ਤੇ ਫਤਿਹਗੜ੍ਹ ਸਾਹਿਬ ਸਰਹੰਦ, ਫਿਰ ਖੰਨਾ ਬਰਨਾਲਾ, ਉਹ ਖੋਰੀ ਖੰਨਾ ਲੁਧਿਆਣਾ ਬਰਨਾਲਾ ਨਿਕਲ ਗਿਆ ਸੀ ਮੂੰਹ ਚੋਂ। ਤੇ ਬਾਕੀ ਮੌਸਮ ਮੀਂਹ ਵਾਲਾ ਹੋਇਆ ਪਿਆ, ਬਾਕੀ ਟ੍ਰੈਫਿਕ ਬਹੁਤ ਆ। ਬਾਕੀ ਚੱਲਦੇ ਆ। ਇੱਕ ਨਾ ਟ੍ਰੈਫਿਕ ਨਾ ਬਹੁਤ ਜ਼ਿਆਦਾ ਟ੍ਰੈਫਿਕ ਆ ਪਟਿਆਲੇ 'ਚ, ਨਿਕਲ ਨਿਕਲਦੀ ਟਾਈਮ ਲੱਗਦਾ ਲੱਗ ਗਿਆ ਸਾਨੂੰ। ਬਾਕੀ ਜਾਈ ਜਾਂਦੇ ਆ, ਦੇਖਦੇ ਆ ਹੁਣ ਨਿਕਲੇ ਆ ਇੱਥੋਂ, ਮਹਾਰਾਜ ਦਾ ਨਾਂ ਲੈ ਕੇ ਜਾਂਦੇ ਆ ਫਿਰ। ਮਿੱਤਰੋ, ਮੌਸਮ ਮੌਸਮ ਹੋ ਗਿਆ ਹਨਾ, ਮੌਸਮ ਇਹ ਮੌਸਮ ਮੌਸਮ ਹੋ ਗਿਆ ਜੇ ਦੇਖ ਕਿ ਨਹੀਂ। ਬਾਕੀ
ਏਸੀ ਘੱਟ ਕਰੋ ਮਾੜਾ ਜਿਹਾ,
ਠੰਡ ਲੱਗਦੀ ਹੈ,
ਸਿਰ ਸਿਰ 'ਚ ਵੱਜਦਾ।
ਸਿਰ 'ਚ ਵੱਜਦਾ, ਸਿਰ 'ਚ ਵੱਜਦਾ। ਠੀਕ ਹੈ, ਓਕੇ। ਸਰਹੰਦ ਪਹੁੰਚਣ ਵਾਲੇ ਆ ਤੇ ਬਾਕੀ ਇਹ ਰੋਡ ਚੌੜਾ ਹੋਣਾ ਚਾਹੀਦਾ ਯਾਰ। ਇਹ ਸਮਾਣੇ ਤੋਂ ਜਿਵੇਂ ਆਪਣੇ ਪਿੰਡ ਵਾਲਾ ਰੋਡ ਨਹੀਂ ਹੈਗਾ ਪਟਿਆਲੇ ਤੱਕ, ਐਵੇਂ ਹੀ ਹੈ ਵੀ ਚੌੜਾ ਹੋਣਾ ਚਾਹੀਦਾ। ਵੈਸੇ ਕੰਮ ਤਾਂ ਚੱਲ ਰਿਹਾ, ਪਿੱਛੇ ਚੱਲਦਾ ਵੈਸੇ ਕੰਮ, ਹੋ ਜਾਊਗਾ ਸਾਲ ਦੇ ਵਿੱਚ ਵਿੱਚ। ਉਸ ਤੋਂ ਬਾਅਦ ਆਪਣੇ ਉਸ ਤੋਂ ਬਾਅਦ ਆਪਣੇ ਉੱਧਰ ਸਟਾਰਟ ਹੋ ਜੂ ਕੰਮ, ਇਹਦਾ ਕੰਪਲੀਟ ਹੋ ਗਿਆ ਨਾ, ਫਿਰ ਆਪਣੇ ਉੱਧਰ ਹੋ ਜਾਊਗਾ। ਲਓ ਜੀ, ਰਸਤੇ ਦੇ ਵਿੱਚ ਨਾ ਮੀਂਹ ਆ ਗਿਆ, ਮਤਲਬ ਇੱਧਰੋਂ ਨਹੀਂ, ਸਰਹੰਦ ਦੇ ਕੋਲ ਪਹੁੰਚਣ ਵਾਲੇ ਸੀ ਨਾ, ਮੀਂਹ ਆ ਗਿਆ। ਮੈਂ ਪਹਿਲਾਂ ਵੀ ਮਤਲਬ ਜਿੰਨਾ ਵਾਰੀ ਵੀ ਗਿਆ ਨਾ ਅੰਮ੍ਰਿਤਸਰ, ਤਕਰੀਬਨ ਮੈਨੂੰ ਲੱਗਦਾ ਵੀ ਜਿੰਨੇ ਵਾਰੀ ਵੀ ਗਿਆ ਹੋਊਂਗਾ ਤਾਂ ਇੱਕ ਅੱਧੇ ਵਾਰੀ ਆ ਵੀ ਜਿਹੜਾ ਮੀਂਹ ਨਹੀਂ ਆਇਆ ਹੋਊਗਾ, ਨਹੀਂ ਤਾਂ ਜਿੰਨੀ ਵਾਰੀ ਗਿਆ ਹਰ ਵਾਰੀ ਮੀਂਹ ਆਉਂਦਾ ਅੰਮ੍ਰਿਤਸਰ ਜਾਂਦੇ ਹੋਏ। ਅਤੇ ਬਾਕੀ ਹੁਣ ਤਾਂ ਚਲੋ ਵਲੋਗਿੰਗ ਸਟਾਰਟ ਕਰੀ ਆ, ਇਸ ਕਰਕੇ ਤੁਹਾਨੂੰ ਦਿਖਾ ਰਿਹਾ ਹੈ ਨਾ। ਅਤੇ ਪਹਿਲਾਂ ਨਹੀਂ ਸੀ ਹੈ ਨਾ, ਸਨੈਪਚੈਟ ਪਾਉਂਦੇ ਸੀਗੇ, ਇੰਸਟਾਗ੍ਰਾਮ, ਉੱਥੇ ਸ਼ਾਇਦ ਪਤਾ ਹੋਊਗਾ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਵਲੋਗ 'ਤੇ, ਜਿਹੜੇ ਮੇਰੇ ਨਾਲ ਸਨੈਪਚੈਟ 'ਤੇ ਨੇ ਜਾਂ ਇੰਸਟਾ 'ਤੇ ਨੇ, ਉਹਨਾਂ ਨੂੰ ਪਤਾ ਹੋਊਗਾ ਹੈ ਨਾ। ਅਤੇ ਬਾਕੀ ਜਦੋਂ ਜਾਵਾਂ ਤਾਂ ਮੀਂਹ ਪੈਣਾ ਹੀ ਪੈਣਾ ਹੈ, ਕਿਉਂਕਿ ਪਤਾ ਚੱਕਰ ਕੀ ਆ, ਇਹ ਰਸਤਾ ਜਿਹੜਾ ਵਾਲਾ ਇੱਧਰਲਾ, ਇਹ ਮੈਨੂੰ ਵਧੀਆ ਲੱਗਦਾ। ਪਟਿਆਲਾ, ਪਟਿਆਲੇ ਤੋਂ ਲੁਧਿਆਣਾ, ਲੁਧਿਆਣੇ ਤੋਂ ਜਲੰਧਰ, ਲੁਧਿਆਣੇ ਤੋਂ ਜਲੰਧਰ ਹੈ ਨਾ। ਜਿਹੜਾ ਇੱਧਰੋਂ ਸਾਡੇ ਪਾਤੜਾਂ, ਸੰਗਰੂਰ, ਬਰਨਾਲਾ, ਹਰੀਕੇ ਪੱਤਣਾ, ਲਮੋਗੇ ਵਾਲੀ ਸਾਈਡ ਹੈ ਨੇੜੇ ਆ ਉਹ, ਬਟ ਉਹ ਸਾਨੂੰ ਇੰਨਾ ਵਧੀਆ ਜਿਹਾ ਨਹੀਂ ਲੱਗਦਾ ਹੈ ਨਾ, ਵੀ ਉਹ ਸਾਨੂੰ ਇੰਨਾ ਮਤਲਬ ਨੇੜੇ
ਹੂੰ ਇੱਧਰ ਪਤਾ ਹੈ ਨਾ, ਉਧਰ ਥੋੜਾ ਜਿਹਾ।
ਨਹੀਂ, ਵੈਸੇ ਵੀ ਨਾ ਦਿਲ ਨੂੰ ਨਹੀਂ ਲੱਗਦਾ ਹੈਗਾ ਉਹ ਰਸਤਾ ਜਿਹਾ, ਵੀ ਇੱਧਰ ਸੋਹਣਾ ਵਧੀਆ ਥੋੜ੍ਹਾ ਜਿਹਾ ਲੱਗਦਾ, ਕੰਫਰਟੇਬਲ ਜਿਹਾ ਫੀਲ ਹੁੰਦਾ ਇੱਧਰੋਂ ਆਣ ਕੇ। ਬਟ ਹੈ ਗੱਲ ਨੇੜੇ ਦੂਰ ਦੀ ਨਹੀਂ ਹੁੰਦੀ, ਗੱਲ ਦਿਲ ਨੂੰ ਲੱਗਣ ਦੀ ਹੁੰਦੀ ਹੈ ਨਾ। ਅਤੇ ਇਸ ਕਰਕੇ ਅਸੀਂ ਫਿਰ ਇੱਧਰ ਹੀ ਜਾਂਦੇ ਹਾਂ। ਇੱਕ ਇੱਕ ਅੱਧੀ ਵਾਰੀ ਆਪਾਂ ਗਏ ਹਾਂ ਉੱਧਰੋਂ ਹੈ ਨਾ, ਅਤੇ ਬਾਕੀ ਇੱਧਰ ਦੋ ਵਾਰੀ ਸ਼ਾਇਦ।
ਦੋ ਵਾਰ ਗਏ ਆ,
ਅਤੇ ਬਾਕੀ ਹਾਂ, ਅਤੇ ਮੈਨੂੰ ਲੱਗਦਾ ਘੱਟੋ ਘੱਟ ਵੀ ਮੈਨੂੰ ਜਦੋਂ ਵੀ ਮੈਂ ਜਾਂਦਾ, ਮੈਂ ਇੱਧਰੋਂ ਹੀ ਜਾਂਦਾ।
ਦੋ ਵਾਰ ਗਏ।
ਅਤੇ ਇਹ ਮੈਨੂੰ ਕਹਿੰਦੀ ਸੀ, ਕਹਿੰਦੀ ਆਪਾਂ ਟ੍ਰੇਨ 'ਤੇ ਜਾਣਾ। ਟ੍ਰੇਨ 'ਤੇ ਯਾਰ ਮੈਨੂੰ ਕੰਫਰਟੇਬਲ ਜਿਹਾ ਨਹੀਂ ਲੱਗਦਾ ਹੈਗਾ। ਆਪਣੀ ਚੀਜ਼ ਦਾ ਨਾ ਫਾਇਦਾ ਬਹੁਤ ਹੁੰਦਾ। ਅਤੇ ਬਾਕੀ ਮੀਂਹ ਵੀ ਬਹੁਤ ਜ਼ਿਆਦਾ ਆ ਗਿਆ, ਦੇਖੋ ਮੀਂਹ ਬਹੁਤ ਜ਼ਿਆਦਾ ਵੱਧ ਗਿਆ।
ਇੱਥੇ ਮੀਂਹ ਵੱਧ ਗਿਆ।
ਅਤੇ ਬਾਕੀ ਟ੍ਰੇਨ 'ਚ ਨਹੀਂ, ਅਤੇ ਮਹਾਰਾਜ ਨੇ ਗੱਡੀਆਂ ਦਿੱਤੀਆਂ ਨੇ ਨਾ, ਉਹਦੇ 'ਚ ਜਾਣਾ ਚਾਹੀਦਾ। ਕੋਈ ਨਹੀਂ, ਟ੍ਰੇਨ ਦਾ ਵੀ ਮਹਾਰਾਜ ਕਦੇ ਦੇਖਾਂਗੇ ਐਕਸਪੀਰੀਅੰਸ ਕਰਕੇ, ਬਟ ਜੇ ਹੁਣ ਉਹਨੇ ਦਿੱਤਾ ਤਾਂ ਆਪਾਂ ਇਹਦੇ 'ਚ ਜਾਂਦੇ ਹਾਂ। ਤਾਂ ਮੀਂਹ ਬਹੁਤ ਜ਼ਿਆਦਾ ਆ ਰਿਹਾ, ਤੁਹਾਨੂੰ ਵਿਖਾਉਣਾ ਮੈਂ। ਆਹ ਵੇਖੋ, ਮੀਂਹ ਬਹੁਤ ਜ਼ਿਆਦਾ ਆ ਗਿਆ।
ਇੱਕ ਵਾਰੀ ਮੈਂ ਪਹਿਲਾਂ ਵੀ ਗਿਆ ਹੋਇਆ ਸੀਗਾ ਮੇਰੇ ਵਾਲੀ ਗੱਡੀ ਵਰਨਾ ਤੇ, ਉੱਥੋਂ ਉਦੋਂ ਵੀ ਬਹੁਤ ਜ਼ਿਆਦਾ ਮੀਂਹ ਸੀ। ਇਹੀ ਲੋਕੇਸ਼ਨ ਸੀਗੀ, ਇਹ ਵੀ ਲੋਕੇਸ਼ਨ ਸੀ। ਉਹ ਮੈਂ ਤੁਹਾਨੂੰ ਨਾ ਐਕਸਪੀਰੀਅੰਸ ਮਤਲਬ ਅੱਗੇ ਜਾ ਕੇ ਮੀਂਹ ਜਿਹਾ ਰੁਕਦਾ ਨਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਸਾਰੀ। ਉਹ ਵੀ ਬੜੀ ਘੈਂਟ ਸਟੋਰੀ ਆ, ਉਹ ਵੀ ਮੈਂ ਤੁਹਾਨੂੰ ਦੱਸਦਾ।
ਹਾਂਜੀ, ਅਸੀਂ ਲੈ ਲਿਆ ਜੀ ਕੇਕ ਤੇ ਹੁਣ ਅਸੀਂ ਚੱਲੇ ਹਾਂ ਮਾਸੀ ਜੀ ਦੇ ਘਰੇ, ਕਿਉਂਕਿ ਮਾਸੀ ਜੀ ਦੀ ਕੁੜੀ ਦਾ ਅੱਜ ਜਨਮ ਦਿਨ ਤੇ ਅਸੀਂ ਉਹਨੂੰ ਦੇਣ ਲੱਗੇ ਹਾਂ ਸਰਪ੍ਰਾਈਜ਼। ਸੋ ਮਿਲਦੇ ਹਾਂ। ਥੋੜੀ ਜਿਹੀ ਗਲਤੀ ਹੋ ਗਈ ਮੇਰੇ ਤੋਂ, ਸਟ੍ਰੀਕ ਭੇਜੀ ਗਈ ਸੀ ਉਹਨੂੰ।
ਕੀ ਸਟ੍ਰੀਕ ਇਹਨੇ ਸਟ੍ਰੀਕ ਪਾਤੀ, ਫਿਰ ਮੈਂ ਮਸਾਂ ਕੰਮ ਸਾਂਭਿਆ। ਮੈਂ ਕਿਹਾ ਚੱਲ ਕੋਈ ਨਹੀਂ, ਅਸੀਂ ਨਹੀਂ ਅਸੀਂ ਅੱਗੇ ਲੰਘ ਰਹੇ ਹਾਂ ਤੇ ਆਉਂਦੇ ਟਾਈਮ ਮਿਲ ਕੇ ਜਾਵਾਂਗੇ। ਤੇ ਮੈਂ ਮਸਾਂ ਹੈਂਡਲ ਕੀਤੀ ਆ। ਮੈਂ ਇਹ ਇਹ ਵੀ ਨਹੀਂ ਪਤਾ ਵੀ ਘਰੇ ਆ ਕਿੱਥੇ ਆ। ਬਾਕੀ ਦੇਖਦੇ ਹਾਂ, ਅਸੀਂ ਪਹੁੰਚ ਗਏ ਤੇ ਆਇਓ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਤੇ ਉਹਨੂੰ ਜਮਾਂ ਪਤਾ ਨਹੀਂ ਹੈਗਾ। ਬਾਕੀ ਕੈਮਰੇ 'ਚ ਨਾ ਦੇਖ ਲਏ ਹੁਣ, ਕੈਮਰੇ ਵੀ ਲੱਗੇ ਹੋਏ ਨੇ, ਕੈਮਰੇ 'ਚ ਨਾ ਦੇਖ ਲਏ ਹੁਣ। ਮੀਂਹ ਬਹੁਤ ਜ਼ਿਆਦਾ ਹੈ। ਤੇ ਆ ਜਾਓ, ਗੇਟ ਖੁੱਲ੍ਹਾ ਹੀ ਹੋਇਆ, ਬਾਕੀ ਜਾਈ ਜਾਂਦੇ ਆ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਤੇ ਬਾਕੀ ਕਰਦੇ ਹਾਂ ਕੇਕ ਕੱਟ ਹੁਣ, ਉਸ ਤੋਂ ਬਾਅਦ ਫਿਰ ਨਿਕਲਾਂਗੇ। ਬਾਰਿਸ਼ ਬਹੁਤ ਜ਼ਿਆਦਾ ਸੀਗੀ।
ਵੀਰੇ ਨੂੰ ਕੰਮ ਜ਼ਿਆਦੇ ਨੇ ਪੁੱਤਰ।
ਬਸ ਫਿਰ ਅੱਜ
ਜਿੱਦਣ ਭੈਣ ਦਾ ਜਨਮ ਦਿਨ ਹੁੰਦਾ, ਉਦੋਂ ਵੀਰੇ ਨੂੰ ਕੰਮ ਜ਼ਿਆਦੇ ਹੁੰਦੇ ਨੇ।
ਅੱਜ ਅੱਜ ਆ ਗਿਆ ਫਿਰ।
ਮੈਂ ਚੱਲਦੇ ਹਾਂ ਹੁਣ। ਕਿਉਂ ਜੀ? ਵਧੀਆ ਵਧੀਆ, ਤੂੰ ਦੱਸ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਲੁਧਿਆਣੇ ਤੇ ਟ੍ਰੈਫਿਕ ਬਹੁਤ ਆ ਲੁਧਿਆਣੇ 'ਚ, ਪਰ ਗੱਡੀ ਫੁੱਲ ਖਿੱਚੀ ਹੋਈ ਆ ਵੀ ਆਪਾਂ ਲਾਈਟਾਂ ਲੱਗਣ ਤੋਂ ਪਹਿਲਾਂ ਮਤਲਬ ਲੁਧਿਆਣਾ ਪਾਰ ਕਰ ਜਾਈਏ, ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦਾ ਨਾ, ਤਾਂ ਕਰਕੇ ਸਾਢੇ ਸੱਤ ਹੋ ਗਏ ਨਾ।
ਸਾਢੇ ਸੱਤ ਹੋ ਗਏ ਨੇ।
ਤੇ ਬਾਕੀ ਸਾਨੂੰ ਪਹੁੰਚਦਿਆਂ ਪਹੁੰਚਦਿਆਂ ਮੈਨੂੰ ਲੱਗਦਾ ਦਸ ਵੱਜ ਜਾਣੇ ਨੇ।
ਬਾਰਿਸ਼ ਇੱਥੇ ਵੀ ਕਿੰਨੀ ਹੋ ਕੇ ਹਟੀ ਹੈ ਨਾ ਹੁਣ।
ਬਹੁਤ ਜ਼ਿਆਦਾ ਬਾਰਿਸ਼ ਨਾ, ਮੈਨੂੰ ਲੱਗਦਾ ਸ਼ਾਇਦ ਇੱਧਰ ਦੀ ਹੀ ਆਈ ਹੈ ਉੱਧਰ, ਜਿਹੜੇ ਹਿਸਾਬ ਨਾਲ ਬਾਰਿਸ਼ ਆ ਬਹੁਤ ਜ਼ਿਆਦਾ।
ਹੂੰ।
ਤੇ ਬਾਕੀ ਹੁਣ ਨਿਕਲ ਰਹੇ ਹਾਂ, ਜਾਈ ਜਾਂਦੇ ਹਾਂ। ਤੇ ਬਾਕੀ ਕੋਈ ਭੁੱਖ ਤਾਂ ਹਜੇ ਲੱਗੀ ਨਹੀਂ, ਖਾ ਪੀ ਕੇ ਆਏ ਸੀਗੇ। ਤੇ ਬਾਕੀ ਜੇ ਕੋਈ ਲੱਗੀ ਤਾਂ ਲਾ ਦਾਂਗੇ ਬ੍ਰੇਕਾਂ, ਫਿਰ ਖਾ ਪੀ ਲਵਾਂਗੇ। ਤੇ ਬਾਕੀ ਹੁਣ ਜਾ ਕੇ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ। ਸਭ ਤੋਂ ਨਾ ਮਹਿੰਗਾ ਟੋਲ ਪਲਾਜ਼ਾ ਇਹ ਲਾਡੋਵਾਲ ਵਾਲਾ। ਤੇ ਆਹ ਦੇਖ ਵੀ ਆਈ ਪੀ ਲਾਈਨ 'ਚ ਇੱਥੇ ਟੋਲ ਨਹੀਂ, ਆਪਣਾ ਨਹੀਂ ਕੱਟਦਾ ਟੋਲ। ਆਹ ਇੱਥੇ ਮਤਲਬ ਸਭ ਤੋਂ ਮਹਿੰਗਾ ਇਹ ਟੋਲ ਪਲਾਜ਼ਾ ਸਾਰੇ ਪੰਜਾਬ 'ਚੋਂ। ਤੇ ਆਪਣਾ ਦੇਖੋ ਜਮਾਂ ਟੋਲ ਨਹੀਂ ਲੱਗਣਾ ਅੱਜ।
ਇੰਨੀ ਕੁ ਤਾਂ ਚੱਲਦੀ ਆਪਣੀ, ਜੇ ਹੁਣ ਨਾ ਚੱਲੂਗੀ ਫਿਰ ਫਾਇਦਾ ਵੀ ਕੀ ਹੈ ਇਹੋ ਜਿਹੀ ਬਣਾਈ ਦਾ, ਹਨਾ? ਤੇ ਬਾਕੀ ਕੋਈ ਨਹੀਂ, ਆ ਜਾਓ। ਲਓ ਜੀ, ਜਲੰਧਰ ਕਰ ਆਪਾਂ ਐਂਟਰ, ਤੇ ਜਲੰਧਰ ਰਹਿ ਗਿਆ ਇੱਥੋਂ ਦੋ ਤਿੰਨ ਮਿੰਟ ਦਾ ਰਸਤਾ, ਤੇ ਆਪਾਂ ਬਾਈਪਾਸ ਹੀ ਹੋ ਜਾਣਾ ਜਲੰਧਰ ਤੋਂ, ਸ਼ਹਿਰ 'ਚ ਤਾਂ ਵੜਨਾ ਨਹੀਂ, ਬਾਈਪਾਸ ਹੋ ਜਾਣਾ। ਲਓ ਜੀ, ਅਸੀਂ ਪਹੁੰਚ ਗਏ ਜਲੰਧਰ, ਨਹੀਂ ਜਲੰਧਰ ਸੋਰੀ ਪਾਰ ਕਰਕੇ, ਤੇ ਅਸੀਂ ਜਾ ਰਹੇ ਹਾਂ। ਟਾਈਮ ਹੋ ਗਿਆ ਸਾਢੇ ਅੱਠ। ਤੇ ਪਹਿਲਾਂ ਜਾਣਾ ਸੀ ਅਸੀਂ ਕਿਹੜਾ ਗੁਰਦੁਆਰਾ ਆ, ਸੋਰੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ।
ਬਾਬਾ ਬੁੱਢਾ ਸਾਹਿਬ।
ਤੇ ਉਹ ਮੈਂ ਫਰੈਂਡ ਨੂੰ ਫਿਰ ਕਾਲ ਕਰਿਆ, ਕਰੀ ਫਰੈਂਡ ਨੂੰ ਕਾਲ ਕਰੀ, ਤੇ ਮੈਂ ਕਿਹਾ ਵੀ ਉਹ ਕਹਿੰਦਾ ਵੀ ਜਿੱਥੇ ਤੱਕ ਤੁਸੀਂ ਪਹੁੰਚਣਾ ਜਦੋਂ ਤੱਕ ਵੀ ਉਦੋਂ ਤੱਕ ਬੰਦ ਹੋ ਜਾਣਾ ਦਰਬਾਰ ਸਾਹਿਬ। ਤੇ ਉਹ ਕਹਿੰਦਾ ਵੀ ਜਦੋਂ ਤੁਸੀਂ ਉੱਥੇ ਰਹੋਗੇ ਜਾਂ ਤਾਂ ਠੀਕ ਆ ਸਵੇਰੇ ਮੱਥਾ ਟੇਕ ਲਿਓ, ਨਹੀਂ ਤਾਂ ਵੀ ਤੁਸੀਂ ਉੱਧਰੋਂ ਜਾਓਗੇ ਅੰਮ੍ਰਿਤਸਰ ਨੂੰ, ਰਸਤੇ ਉੱਧਰ ਐਵੇਂ ਦੇ ਹੀ ਆ, ਖਰਾਬ ਰਸਤੇ ਆ। ਫਿਰ ਮੈਂ ਥੋੜ੍ਹਾ ਜਿਹਾ ਆਈਡੀਆ ਚੇਂਜ ਕਰ ਲਿਆ, ਫਿਰ ਮੈਂ ਕਿਹਾ ਫਿਰ ਐਂ ਕਰ ਲਾਂਗੇ, ਅੰਮ੍ਰਿਤਸਰ ਤੋਂ ਫਿਰ ਉੱਧਰ ਨੂੰ ਚੱਲ ਪਾਂਗੇ ਆਪਾਂ, ਤੇ ਫਿਰ ਆਉਣ ਟਾਈਮ ਹੈ ਨਾ।
ਔਨ ਟਾਈਮ। ਹੂੰ।
ਤੇ ਕੱਲ੍ਹ ਦਾ ਪਲਾਨ ਬਣਿਆ ਸਾਡਾ ਵਾਪਸ ਆਉਣ ਦਾ, ਤਾਂ ਫਿਰ ਕੱਲ੍ਹ ਨੂੰ, ਨਹੀਂ ਤਾਂ ਫਿਰ ਪਰਸੋਂ ਨੂੰ ਵਾਪਸੀ ਟਾਈਮ ਦੇਖ ਲਾਂਗੇ ਵੀ ਉੱਧਰ ਮੱਥਾ, ਕਿਉਂਕਿ ਉਹ ਮਤਲਬ ਆਪਾਂ ਅਸੀਂ ਮੰਨਦੇ ਬਾਬਾ ਬੁੱਢਾ ਸਾਹਿਬ ਨੂੰ ਆ, ਮਤਲਬ ਕੋਈ ਗੱਦੀ ਵਗੈਰਾ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਗੱਦੀ ਹੈ ਨਾ, ਕਿਵੇਂ ਹੁੰਦੇ ਕਹਿੰਦੇ ਹੁੰਦੇ ਆ,
ਵੀ ਮਤਲਬ ਜਦੋਂ ਅਹ, ਆਪਣੇ ਮਤਲਬ ਫੈਮਿਲੀ ਦੇ ਵਿੱਚ ਵੀ ਅੱਗੋਂ ਦਾਦੇ ਹੋਰੀ ਵੀ ਬਾਪ ਵੀ ਮਤਲਬ ਉੱਥੋਂ ਹੀ ਜਿਹੜੇ ਬੱਚੇ ਨੇ ਉੱਥੋਂ ਅਸੀਂ ਹੋਏ, ਮਤਲਬ ਜਿੱਦਾਂ ਵੀ ਵੀ ਉੱਥੇ ਜਾਂਦੇ ਸੀ, ਦਾਦੀ ਜਾਂਦੇ ਸੀ, ਫਿਰ ਮੰਮੀ ਜਾਂਦੇ ਸੀ, ਹੁਣ ਅਸੀਂ ਜਾਂਦੇ ਹਾਂ।
ਹਾਂ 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 ਹਾਂ, ਮਤਲਬ ਇੱਦਾਂ, ਹੂੰ ਹਾਂ, ਮਤਲਬ ਉਹ ਫਿਰ ਸਾਡੇ
ਫਿਰ ਪੱਕਾ ਹੀ ਜਦੋਂ ਅਸੀਂ ਇਸ ਸਾਈਡ ਆਉਂਦੇ ਹਾਂ ਤਾਂ ਅਸੀਂ ਪੱਕਾ ਮੱਥਾ ਟੇਕ ਕੇ ਜਾਣਾ ਹੁੰਦਾ ਹੈ।
ਤੇ ਕੀ ਕਹਿਣਾ ਵੀ ਕਦੇ ਕਾਹਲੀ ਹੁੰਦੀ ਆ ਤਾਂ ਵਾਪਸ ਆਏ, ਬਟ ਮਤਲਬ ਉਹ ਹਾਂ ਮੈਂ ਡੇਢ ਮੈਂ ਤੈਨੂੰ ਪਹਿਲਾਂ ਹੀ ਦੱਸ ਕੇ ਹਟਿਆ ਸੀ, ਆਪਾਂ ਗੱਲਾਂ ਕਰਦੇ ਪਏ ਸੀ ਆਫ ਕੈਮਰਾ ਵੀ ਆਪਾਂ ਕਾਫੀ ਟਾਈਮ ਹੋ ਗਿਆ, ਤੇ ਉਹ ਮੈਂ ਸੋਚਿਆ ਸੀਗਾ ਮੈਂ ਕਿਹਾ ਵੀ ਆਪਾਂ ਇੱਧਰੋਂ ਮੱਥਾ ਟੇਕ ਕੇ ਤਾਂ ਫਿਰ ਉੱਧਰੋਂ ਲੰਘ ਜਾਂਗੇ, ਬਟ ਹੋ ਲੇਟ ਗਏ ਨਾ ਆਪਾਂ, ਸਾਨੂੰ ਫਤਿਹਗੜ੍ਹ ਸਾਹਿਬ ਟਾਈਮ ਲੱਗ ਗਿਆ ਕੇਕ ਕੂਕ ਕੱਟਦਿਆਂ, ਤੇ ਫਿਰ ਮਾਰਕੀਟ ਚੱਲ ਗਏ ਖਾਣ ਪੀਣ, ਤੇ ਫਿਰ ਉੱਥੇ ਗੱਲਾਂ ਬਾਤਾਂ ਕਰਦੇ ਸਾਨੂੰ ਟਾਈਮ ਦਾ ਸੱਚੀ ਪਤਾ ਨਹੀਂ ਲੱਗਿਆ।
ਆਪਾਂ ਆਏ ਸੀ ਡੇਢ ਸਾਲ ਪਹਿਲਾਂ।
ਤੇ
ਆਪਾਂ ਸੋਚਿਆ ਸੀ ਵੀ ਆਪਾਂ ਵੀਹ ਪੱਚੀ ਮਿੰਟ ਲਾਉਣੇ ਨੇ।
ਪੰਦਰਾਂ ਮਿੰਟ
ਹਾਂ, ਚਲੋ ਪੰਦਰਾਂ ਤੋਂ ਵੀਹ ਮਿੰਟ ਲੱਗ ਜਾਣਗੇ, ਵੀ ਸਿਰਫ ਥੋੜੀ ਜਿਹੀ ਬਸ ਚਾਹ ਪੀਣੀ ਹੈ।
ਹਾਂ, ਤੇ ਕੇਕ ਸਰਪ੍ਰਾਈਜ਼ ਦਿੱਤਾ ਉਹਨਾਂ ਨੂੰ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀਗਾ।
ਚਾਹ ਦਾ ਮਨ ਸੀ ਵੀ ਚਲੋ ਚਾਹ ਉੱਥੇ ਪੀਵਾਂਗੇ। ਉਹ ਮੈਂ ਤਾਂ ਕੰਮ ਕਰਤਾ ਸੀ ਖਰਾਬ, ਮੈਨੇ ਭੇਜਤੀ ਉਹਨਾਂ ਨੂੰ ਸਟ੍ਰੀਕ। ਉਹ ਮਤਲਬ ਸੁੱਤੀ ਪਈ ਸੀ, ਮੈਨੂੰ ਬੋਲੀ ਵੀ ਉਹਨੇ ਨਾ ਇੰਨਾ ਗ- ਗੌਰ ਜੀ ਨਹੀਂ ਕਰੀ।
ਔਰ
ਅਸੀਂ ਕਿਹਾ ਵੀ ਅਸੀਂ ਅੱਗੇ ਜਾ ਰਹੇ ਹਾਂ ਮਾਸੀ ਕੋਲੇ ਰੋਪੜ, ਵੀ ਅਸੀਂ ਉੱਥੋਂ ਦਾ ਪਲਾਨ ਬਣਾਇਆ ਹੋਇਆ। ਕਹਿੰਦੀ ਨਹੀਂ। ਫਿਰ ਇਹਨਾਂ ਨੇ ਮੇਰਾ ਫੋਨ ਫੜ ਲਿਆ ਵੀ ਤੂੰ ਕੰਮ ਖਰਾਬ ਕਰਤਾ।
ਉਹਦਾ ਮੈਸੇਜ ਵੀ ਆ ਗਿਆ ਸੀ, ਉਹਦਾ ਮੈਸੇਜ ਵੀ ਆ ਗਿਆ ਸੀ ਤੈਨੂੰ ਵੀ ਕਿੱਧਰ ਮਤਲਬ। ਫਿਰ ਮੈਂ ਗੱਲ ਜੀ ਸਾਂਭ ਲਈ, ਫਿਰ ਮੈਨੂੰ ਗੁੱਸੇ ਹੋਇਆ, ਮੈਂ ਕਿਹਾ ਤੂੰ ਕੰਮ ਖਰਾਬ ਕਰਤਾ।
ਫਿਰ ਮੇਰੇ ਪਈਆਂ ਗਾਲਾਂ ਵੀ ਆਪਾਂ ਨਾਲੇ ਸਰਪ੍ਰਾਈਜ਼ ਦੇ ਰਹੇ ਹਾਂ, ਨਾਲੇ ਹੁਣ ਤੂੰ ਫੇਰ ਉਹੀ ਕੰਮ ਕਰਤਾ ਵੀ ਤੁਸੀਂ ਆਉਣਾ ਹੈ।
ਤੇ ਉਹ ਲੰਘ ਰਹੇ ਸੀਗੇ, ਮੈਂ ਕਿਹਾ ਚਲੋ ਯਾਰ
ਕਿਉਂਕਿ ਜਦੋਂ ਵੀ ਅਸੀਂ ਅੱ- ਅੱਗੇ ਜਾਣਾ ਹੁੰਦਾ ਨਾ, ਰੋਪੜ ਲੰਘਣਾ ਹੁੰਦਾ, ਲੰਘਣਾ ਅਸੀਂ ਉਹਦੇ ਉਹਨਾਂ ਦੇ ਮਤਲਬ ਘਰ ਮੇਨ ਤੇ ਹੀ ਨੇ, ਉੱਥੋਂ ਦੀ ਹੀ ਲੰਘਣਾ ਹੁੰਦਾ ਅੱਗੋਂ ਹੀ। ਬਸ ਉਹ ਅਸੀਂ ਇੱਧਰ ਨੂੰ ਆ ਜਾਣਾ ਹੁੰਦਾ ਔਰ ਸੜਕ ਅੱਗੇ ਜਾਂਦੀ ਆ। ਫਿਰ ਅਸੀਂ ਮੈਂ ਸਟ੍ਰੀਕ ਭੇਜਤੀ, ਸਟ੍ਰੀਕ ਮੇਰੇ ਤੋਂ ਗਲਤੀ ਨਾਲ ਭੇਜੀ ਗਈ ਕਿਉਂਕਿ ਮੈਂ ਹਾਂ ਉਹ ਲੋਕੇਸ਼ਨ ਲਾ ਕੇ ਉਹ ਭੇਜੀ ਗਈ।
ਲੋਕੇਸ਼ਨ ਲਾ ਕੇ, ਹਾਂ
ਉਹ ਬਸ ਫਿਰ ਉਹਨੇ ਉਹ ਸੁੱਤੀ ਸੱਤੀ ਉੱਠੀ ਸੀ, ਉਹਨੂੰ ਇੰਨਾ ਕਹਿੰਦੀ ਮੈਨੂੰ ਨਹੀਂ, ਪਰ ਉਹਦਾ ਮੈਸੇਜ ਆ ਗਿਆ ਸੀ ਵੀ ਕਿੱਧਰ ਕਿਵੇਂ ਹਨਾ।
ਫਿਰ ਮੈਂ ਗੱਲ ਸਾਂਭ ਲਈ।
ਫਿਰ ਇਹਨਾਂ ਨੇ ਸਾਂਭ ਲਈ। ਪਹਿਲਾਂ ਤਾਂ ਅਸੀਂ ਉੱਥੇ ਖੜ ਕੇ ਮੋੜ ਤੇ ਦੋਵੇਂ ਬੋਲੇ।
ਚੱਲ ਹੋ ਗਿਆ ਫਿਰ ਉੱਥੇ ਮਤਲਬ ਉਹਨਾਂ ਨੂੰ ਪਤਾ ਨਹੀਂ ਲੱਗਿਆ। ਮੈਨੂੰ ਇਹ ਸੀ ਵੀ ਅਸੀਂ ਕੈਮਰੇ 'ਚ ਨਾ ਆ ਜਾਈਏ, ਗੱਡੀ ਵਗੈਰਾ ਕਿੰਦਰ ਕੈਮਰਾ ਲੱਗੇ ਹੋਏ ਆ, ਮੈਨੂੰ ਇਹ ਸੀ ਵੀ ਗੱਡੀ ਤਾਂ ਉਹਨਾਂ ਨੂੰ ਪਛਾਣ ਆ ਮਨਦੀਪ ਵਾਲੀ ਦੀ ਵੀ।
ਹਾਂ,
ਤੇ
ਅਸੀਂ ਥੋੜਾ ਜਿਹਾ ਪਿੱਛੇ ਖੜੇ, ਫਿਰ ਅਸੀਂ ਦੋਵੇਂ ਲੜੇ ਆਪਸ 'ਚ ਵੀ ਤੁਸੀਂ, ਮੈਂ ਕਿਹਾ ਮੈਂ ਤਾਂ ਉਵੇਂ ਹੀ ਕਰਤਾ, ਕਹਿੰਦੇ ਨਹੀਂ ਤੂੰ ਦੇਖਣਾ ਸੀ, ਆਪਾਂ ਸਾਰੇ ਰਾਹ ਨੀ ਕੁਛ ਦੱਸਿਆ, ਉਰੇ ਆ ਕੇ ਕਿਉਂ ਦੱਸਿਆ।
ਤੇ ਬਾਕੀ ਬਹੁਤ ਹਨਾ ਖੁਸ਼ ਹੋਈ ਹੋਈ ਹਨਾ,
ਹਾਂ, ਪਰ ਉਹਨੂੰ ਨਾ ਜਦੋਂ ਮਤਲਬ ਸੁੱਤੇ ਸੀ ਉਹ ਸਾਰੇ ਪਏ ਸੀਗੇ, ਕਿਉਂਕਿ ਤਿੰਨ ਹਾਂ ਸਾਢੇ ਕੁ ਤਿੰਨ ਚਾਰ ਦਾ ਟਾਈਮ ਸੀਗਾ, ਪਏ ਸੀਗੇ, ਬਾਰਿਸ਼ ਹੋ ਰਹੀ ਸੀ।
ਉਹ ਟਾਈਮ ਹੀ ਹਾਂ ਦੁਪਹਿਰ ਦਾ ਟਾਈਮ ਸੀਗਾ, ਬਾਰਿਸ਼ ਹੋ ਰਹੀ ਸੀ
ਤੇ ਜਦੋਂ ਉਹਨਾਂ ਨੇ ਦੇਖਿਆ ਹਨਾ, ਕਹਿੰਦੇ ਅੱਜ ਅਸੀਂ ਲੌਕ ਵੀ ਨਹੀਂ ਅੰਦਰੋਂ ਕੀਤਾ ਕਿਉਂਕਿ ਟਾਈਮ ਇੰਨਾ ਖਰਾਬ ਹੈ ਹਨਾ। ਕਹਿੰਦੇ ਇਕੱਲੇ ਹੁੰਦੇ ਆ ਕਈ ਵਾਰੀ, ਤੇਰੇ ਮਾਸੜ ਜੀ ਹੋਰੀ ਘਰੇ ਨਹੀਂ ਹੁੰਦੇ, ਫਿਰ ਅਸੀਂ ਲੌਕ ਕਰਕੇ ਰੱਖਦੇ ਹਾਂ। ਲੌਕ ਵੀ ਖੁੱਲਾ ਜਦੋਂ ਅਸੀਂ ਗਏ, ਉਹ ਦੇਖਣ ਵੀ ਕਿਤੇ ਗ- ਮਤਲਬ ਇਹਨਾਂ ਦੀ ਕੋਈ ਫਰੈਂਡ ਆਈ ਹੈ ਹਨਾ, ਵੀ ਕੁੜੀ ਦੀ ਕੋਈ ਫਰੈਂਡ ਆਈ ਹੈ। ਪਰ ਜਦੋਂ ਉਹਨਾਂ ਨੇ ਦੇਖਿਆ ਵੀ ਅਸੀਂ, ਉਹ ਇੱਕੋ ਦਮ ਸਾਰੇ ਬਾਹਰ ਆਏ ਇੰਨੀ ਹੈਰਾਨੀ ਨਾਲ।
ਤੇ ਬਾਕੀ ਬਹੁਤ ਮਤਲਬ ਖੁਸ਼ ਹੋਏ ਹਨਾ।
ਹਾਂ, ਫਿਰ ਅਸੀਂ ਇੰਨਾ ਜ਼ੋਰ ਲਾਇਆ ਵੀ ਅਸੀਂ ਕੁਛ ਨਹੀਂ ਲੈਣਾ, ਬਸ ਥੋੜੀ ਜਿਹੀ ਚਾਹ ਪੀਣੀ ਆ, ਪਰ ਉਹਨਾਂ ਨੇ ਧੱਕੇ ਨਾਲ ਫਿਰ ਸਾਨੂੰ ਬਹਿ ਜਾਓ, ਅਸੀਂ ਮਤਲਬ ਕਹਿੰਦੇ ਹੁਣ ਹਾਂ, ਤਿੰਨ ਘੰਟੇ ਲੱਗ ਗਏ ਆਪਾਂ ਨੂੰ।
ਤੇ ਬਾਕੀ ਹਮ ਗੱਲਾਂ ਬਾਤਾਂ ਕਰਦਿਆਂ ਮਤਲਬ ਲੱਗ ਹੀ ਗਿਆ ਆਪਾਂ ਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਤੇ ਬਟ ਤਿੰਨ ਉੱਥੇ ਹਨਾ, ਤੇ ਉਹ ਉੱਥੇ ਤਿੰਨ ਘੰਟੇ ਲੱਗ ਗਏ।
ਹੋਰ
ਤੇ ਉਦੋਂ
ਕਹਿੰਦੇ ਹੁਣ ਦੁਪਹਿਰ ਦਾ ਟਾਈਮ ਹੋਇਆ, ਖਾਣਾ ਬਣਾਉਂਦੇ ਆ।
ਇਹ ਤਾਂ ਇਹਦਾ ਮਨ ਤਾਂ ਡੋਲ ਗਿਆ ਸੀ ਵੀ ਰਹਿਣਾ ਅੱਜ ਵੀ ਰਵਾਂਗੇ। ਮੈਂ ਕਿਹਾ ਮੈਨੂੰ ਇਹ ਸੀ, ਇਹ ਕਹਿੰਦੀ ਵੀ ਰਵਾਂਗੇ ਸਵੇਰੇ ਚੱਲ ਪਾਂਗੇ ਆਪਾਂ ਪੰਜ ਵਜੇ।
ਮੈਂ ਬਦਲ ਗਈ ਮੇਰਾ, ਮੈਂ ਕਿਹਾ ਵੀ ਚੱਲ ਕੁਛ ਨਹੀਂ ਹੁੰਦਾ ਵੀ ਆਪਾਂ ਪੰਜ ਵਜੇ ਨਿਕਲ ਜਾਂਗੇ ਸਵੇਰੇ।
ਮੈਂ ਕਿਹਾ ਵੀ ਮੇਰੇ ਤੋਂ ਨਹੀਂ ਉੱਠਿਆ ਨਾ ਸਵੇਰੇ ਪੰਜ ਵਜੇ, ਉੱਠਦੇ ਆ ਕਰਦੇ ਆ ਤਾਂ ਰੋਟੀ ਪਾਣੀ ਖਾਂਦੇ ਆ ਨਹਾਉਂਦਾ ਧੋਂਦਾ ਆਪਾਂ ਨੂੰ ਬਾਰਾਂ ਵੱਜ ਜਾਣੇ ਆ। ਮਤਲਬ ਮੈਂ ਕਿਹਾ ਫਿਰ ਉਹੀ ਟਾਈਮ ਹੋ ਜਾਣਾ ਦੋ ਤਿੰਨ ਦਾ, ਪਹੁੰਚਦੇ ਪਹੁੰਚਦੇ ਟਾਈਮ ਲੱਗ ਹੀ ਜਾਂਦਾ ਕਾਫੀ। ਤੇ ਫਿਰ ਮੈਂ ਕਿਹਾ ਨਹੀਂ ਅੱਜ ਹਿੰਮਤ ਜੀ ਨਾਲ ਮੈਂ ਕਿਹਾ ਨਹੀਂ ਚੱਲੀਏ, ਇਹ ਤਾਂ ਸੋਰੀ ਥੋੜ੍ਹੀ ਜਿਹੀ ਉਹ ਹੋ ਗਈ ਵੀ ਨਹੀਂ ਨਹੀਂ ਰਹਿਣਾ। ਤੇ ਬਾਕੀ ਚੱਲ ਹੁਣ ਜਾਈ ਜਾਂਦੇ ਹਾਂ ਤੇ ਹੁਣ ਸਿੱਧਾ ਅੰਮ੍ਰਿਤਸਰ ਹੀ ਜਾਵਾਂਗੇ ਅਸੀਂ। ਪਹਿਲਾਂ ਪਲਾਨ ਥੋੜ੍ਹਾ ਜਿਹਾ ਚੇਂਜ ਹੋ ਗਿਆ ਸਾਡਾ, ਪਹਿਲਾਂ ਪਲਾਨ ਕੁਛ ਹੋਰ ਸੀਗਾ, ਹੁਣ ਥੋੜ੍ਹਾ ਜਿਹਾ ਚੇਂਜ ਹੋ ਗਿਆ। ਤੇ ਬਾਕੀ ਹੁਣ ਅਸੀਂ ਜਾਈ ਜਾਂਦੇ ਹਾਂ, ਜਾ ਕੇ ਰੂਮ ਰਾਮ ਲੈਂਦੇ ਹਾਂ। ਫਿਰ ਅੱਜ ਤਾਂ ਨਹੀਂ ਮੱਥਾ ਟੇਕਣਾ ਹੈਗਾ, ਕੱਲ੍ਹ ਨੂੰ ਟਿਕੂਗਾ ਹੈ ਨਾ। ਤੇ ਬਾਕੀ ਹਾਂ, ਤੇ ਬਾਕੀ ਅੱਜ ਵੀਹ ਤਰੀਕ, ਅੱਜ ਵੀਹ ਆ, ਤੇ ਕੱਲ੍ਹ ਨੂੰ ਮਤਲਬ ਰਹਿ ਗਏ ਦੋ ਢਾਈ ਦੋ ਤਿੰਨ ਘੰਟੇ ਰਹਿ ਗਏ, ਇਹਦਾ ਜਨਮ ਦਿਨ ਵੀ ਆ।
ਹੁਣ ਸਾਢੇ ਦਸ ਵਜੇ ਦਰਬਾਰ ਸਾਹਿਬ ਬੰਦ ਉਹ ਕਰ ਦਿੰਦੇ ਨੇ ਉੱਥੋਂ ਵੀ।
ਤੇ ਉਹੀ ਜਾਈ ਜਾਂਦੇ ਆ। ਤੇ ਆਜੋ ਤੁਹਾਨੂੰ ਜਰਨੀ ਵੀ ਸ਼ੇਅਰ ਕਰਦੇ ਆ। ਤੇ ਪਹੁੰਚ ਗਏ ਆਪਾਂ ਕਪੂਰ ਕੀ ਆ ਇਹ, ਜਲੰਧਰ ਟੱਪ ਗਏ ਹਾਂ ਤੇ ਮੈਨੂੰ ਕਰਤਾਰਪੁਰਾ ਹਨਾ ਸ਼ਾਇਦ ਮੇਬੀ, ਹਾਂ ਇਹ ਸ਼ਾਇਦ ਇੰਨਾ ਨਹੀਂ ਮੈਨੂੰ ਪਤਾ।
ਜਲੰਧਰ ਟੱਪ ਗਏ ਆ। ਕਰਤਾਰ।
ਤੇ ਬਾਕੀ ਆ ਜਾਓ, ਬਣੇ ਰਹੋ, ਤੁਹਾਨੂੰ ਕੱਲੀ ਕੱਲੀ ਚੀਜ਼ ਵਿਖਾਵਾਂਗੇ, ਆ ਜਾਓ। ਲਓ ਜੀ, ਸਾਨੂੰ ਦੱਸ ਕੇ ਇੱਧਰ ਰੋਡ ਤੇ ਨਾ ਡੀ ਮਾਰਟ ਤੇ ਅਸੀਂ ਫਿਰ ਰੁਕ ਗਏ। ਟਾਈਮ ਤਾਂ ਕਾਫੀ ਹੋ ਗਿਆ ਤੇ ਮੈਂ ਕਿਹਾ ਚੱਲ ਦੇਖ ਕੇ ਜਾਂਦੇ ਅੰਦਰੋਂ ਕੁਛ ਦੇਖਦੇ ਹਾਂ, ਵਧੀਆ ਜਿਹਾ ਲੱਗਿਆ ਫਿਰ ਲੈ ਲਾਂਗੇ ਕੁਛ, ਬਾਕੀ ਦੇਖਦੇ ਹਾਂ। ਸਿੱਧਾ ਸਿੱਧਾ ਹੀ ਇੱਧਰ ਨੂੰ ਆਇਆ। ਤੇ ਕੋਲਗੇਟੋਂ ਜੀ, ਕੋਲ ਕੋਲਗੇਟ ਦਾ ਨਹੀਂ, ਸਾਬਣ ਸੁਬਣ,
ਨਹੀਂ, ਮੈਂ ਲੈ ਕੇ ਆਈ ਹਾਂ।
ਅੱਛਾ ਪਰਫਿਊਮ ਵਗੈਰਾ ਵਧੀਆ ਹੀ ਨੇ ਇੰਨੇ ਹਨਾ। ਐ ਨੂੰ ਆ ਜਾ, ਆਹ ਲੈ ਲੈ ਜੁੱਤੀ ਲਾਉਣੀ ਆ, ਵਧੀਆ ਹੁੰਦੀਆਂ ਇੱਥੇ ਜੁੱਤੀਆਂ ਵਗੈਰਾ ਨਾ, ਜੁੱਤੀਆਂ ਵਗੈਰਾ ਮੈਂ ਕਿਹਾ ਵਧੀਆ ਹੁੰਦੀਆਂ ਇੱਥੇ।
ਖਾ ਕੇ ਨਹੀਂ ਦੇਖੀ।
ਲਓ ਜੀ, ਆਪਾਂ ਚੱਲਣ ਲੱਗੇ ਆ ਤੇ ਬਾਕੀ ਨਹੀਂ ਦਿਖਾਣਾ ਤੇ ਆਪਾਂ ਹੁਣ ਚੱਲਦੇ ਆ।
ਖਾਣਾ ਕੀ ਹੈ?
ਟਾਈਮ ਹੋ ਗਿਆ ਦਸ ਵੱਜ ਗਏ ਤੇ ਆਪਾਂ ਚੱਲਦੇ ਆ। ਇੱਕ ਮਿੰਟ, ਚਾਬੀ ਤੇਰੇ ਕੋਲ ਆ? ਚਾਬੀ ਇੱਕ ਮਿੰਟ, ਬਸ ਹੁਣ ਨਿਕਲਦੇ ਆ, ਚੱਲਦੇ ਆ। ਆਹ ਰੈਸਟੋਰੈਂਟ ਦੇਖੋ, ਖਾਣਾ ਖਾਣਾ ਕੁਛ?
ਹੁਣ ਨਹੀਂ, ਹੁਣ ਆਪਾਂ ਲੇਟ ਹੋ ਜਾਂਗੇ।
ਚੱਲ ਮੁੜਦੇ ਹੋਏ ਰੁਕਦੇ ਆ ਹਨਾ
ਮੁੜਦੇ ਹੋਏ ਰੁਕਾਂਗੇ ਜ਼ਰੂਰ।
ਜੀ। ਟਾਈਮ ਹੋ ਗਏ ਸਵਾ ਦਸ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਤੇ ਆਜੋ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ। ਤੇ ਹੁਣ ਤਾਂ ਸ਼ਾਇਦ ਨਹੀਂ, ਸਵੇਰੇ ਹੀ ਕਰਾਂਗੇ ਨਹਾ ਧੋ ਕੇ ਹਨਾ, ਮਹਾਰਾਜ ਦਾ ਨਾਂ ਲਵਾਂਗੇ। ਤੇ ਆਜੋ ਫਿਰ ਜੀ, ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਗੁਰੂ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ। ਤੇ ਬਾਕੀ ਹੁਣ ਰੂਮ ਰਾਮ 'ਚ ਦੇਖਦੇ ਹਾਂ, ਗੱਡੀ ਪਾਰਕਿੰਗ ਲਾ ਕੇ ਫਿਰ ਲੈਂਦੇ ਹਾਂ ਰੂਮ। ਤੇ ਆਪਾਂ ਹੁਣ ਜਾਈ ਜਾਂਦੇ ਹਾਂ, ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਆ ਗਏ। ਲਓ ਜੀ, ਪਹੁੰਚ ਗਏ, ਗੱਡੀ ਲਾਤੀ ਪਾਰਕਿੰਗ ਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਆਪਾਂ ਚੱਕ ਲਿਆ ਬੈਗ ਤੇ ਆਪਾਂ ਚੱਲਦੇ ਹਾਂ ਰੂਮ 'ਚ। ਫਿਰ ਤੁਹਾਨੂੰ ਰੂਮ ਹੀ ਦਿਖਾਉਂਦੇ ਹਾਂ। ਰੂਮ ਲੈ ਲਿਆ ਅਸੀਂ
ਇਹ ਰੂਮ ਕਿੱਥੇ ਹੈ, ਕਿੰਨੀ ਕੁ ਨੇੜੇ ਹੈ ਦਰਬਾਰ ਸਾਹਿਬ ਦੇ, ਉਹ ਅਸੀਂ ਤੁਹਾਨੂੰ ਦੱਸਾਂਗੇ ਅੰਦਰ ਜਾ ਕੇ। ਹੁਣ ਅਸੀਂ ਬਹੁਤ ਥੱਕੇ ਹੋਏ ਹਾਂ, ਸਮਾਨ ਹੈ ਕੋਲੇ, ਤੇ ਅੰਦਰ ਜਾ ਕੇ ਵਿਹਲੇ ਹੋ ਕੇ, ਫ੍ਰੀ ਮਾਈਂਡ ਹੋ ਕੇ ਸਾਰਾ ਕੁਝ ਦੱਸਾਂਗੇ।
ਤੇ ਜੀ ਅਸੀਂ ਲੈ ਲਿਆ ਰੂਮ ਤੇ ਇਹ ਮਿਲਿਆ ਸਾਨੂੰ ਐਨ ਆਰ I ਸਰਾਂ ਦੇ ਵਿੱਚ। ਤੇ ਅਸੀਂ ਪਹਿਲਾਂ ਵੀ ਜਦੋਂ ਆਏ ਸੀ ਨਾ ਪਿਛਲੇ ਸਾਲ, ਤੇ ਉਦੋਂ ਵੀ ਇੱਥੇ ਲਿਆ ਸੀ, ਸਾਨੂੰ ਵਧੀਆ ਲੱਗਿਆ ਸੀਗਾ, ਇਸ ਕਰਕੇ ਅਸੀਂ ਇੱਥੇ ਲੈ ਲਿਆ ਕਮਰਾ। ਤੇ ਬਾਕੀ ਹੁਣ ਚੱਲਦੇ ਹਾਂ ਮਾਰਕੀਟ, ਫਰੈਸ਼ ਫਰੁਸ਼ ਹੋ ਕੇ ਤੇ ਤੁਹਾਨੂੰ ਦਿਖਾਉਂਦੇ ਹਾਂ ਫਿਰ ਮਾਰਕੀਟ। ਰਾਤ ਦਾ ਵਿਊ ਵੀ ਦਿਖਾਵਾਂਗੇ ਤੇ ਫਿਰ ਤੁਹਾਨੂੰ ਦਿਨ ਦਾ ਦਿਖਾਵਾਂਗੇ। ਤੇ ਬਾਕੀ ਹੁਣ ਚੱਲਦੇ ਹਾਂ। ਕਮਰਾ ਬਹੁਤ ਸੋਹਣਾ ਤੇ ਅਸੀਂ ਪਹੁੰਚ ਗਏ। ਤੇ ਬਾਕੀ ਇਹ ਹੁਣ ਚੱਲਦੇ ਹਾਂ ਹੋਰ ਕਿਵੇਂ।
ਹਾਂ ਹਾਂ, ਅੱਜ ਸੋਵਾਂਗੇ।
ਤੇ ਆਹ ਦੇਖੋ ਜੀ ਇੱਧਰ ਇਹ ਕਮਰਾ ਬਹੁਤ ਵਧੀਆ, ਬਿਲਕੁਲ ਦਰਬਾਰ ਸਾਹਿਬ ਦੇ ਮੈਨੂੰ ਲੱਗਦਾ ਜੀ ਇੱਕ ਦੋ ਮਿੰਟ ਦਾ ਰਸਤਾ ਵੀ ਨਹੀਂ ਹੋਣਾ, ਇੱਕ ਮਿੰਟ ਦਾ ਰਸਤਾ ਆ।
ਪਹੁੰਚ ਗਏ ਕਮਰੇ 'ਚ।
ਤੇ ਬਾਕੀ ਘਰੇ ਕਰੀ ਹੋਏ ਫੋਨ ਤੇ ਬਹੁਤ ਵਧੀਆ ਕਮਰਾ। ਇੱਥੇ ਨਾ ਸੰਗਤ ਸੌਂ ਜਾਂਦੀ ਆ, ਮਤਲਬ ਜਿਹੜੇ ਮੰਨ ਲਓ ਵੀ ਕੁਛ ਕੁ ਕੰਮਾਂ ਕਾਰ ਵਾਲੇ ਹੁੰਦੇ ਆ, ਰਿਕਸ਼ਾ ਰੁਕਸ਼ਾ ਵਾਲੇ, ਉਹ ਵੀ ਪੈ ਜਾਂਦੇ ਹਨਾ।
ਇਹ ਸਾਰੇ ਮਜ਼ਦੂਰ ਨੇ।
ਤੇ ਬਾਕੀ ਜੋ ਵੀ ਉਹ ਹੁੰਦੇ ਆ, ਕੋਈ ਅਫੋਰਡ ਨਹੀਂ ਕਰ ਸਕਦਾ ਰੂਮ ਹੈ ਨਾ ਵਗੈਰਾ,
ਹਾਂ, ਉਹ ਗਿਣੇ ਵਿਚਾਰੇ। ਨਹੀਂ, ਬਾਕੀ ਜਿੰਨੇ ਸਾਰੇ ਇੱਥੇ ਕੰਮਾਂ ਕਾਰਾਂ ਵਾਲੇ ਫੈਕਟਰੀਆਂ 'ਚ ਲੱਗੇ ਹੋਏ ਨੇ ਜਾਂ ਆਟੋ ਰਿਕਸ਼ੇ ਵਾਲੇ ਨੇ ਜਾਂ ਕੋਈ ਵੈਸੇ ਨੇ, ਇਹ ਸਾਰੇ ਉਹ ਨੇ, ਕਿਉਂਕਿ ਸਾਰੇ ਜੈਂਟਸ ਨੇ।
ਕੰਮਾਂ ਕਾਰਾਂ ਵੀ ਲਾ ਲਓ, ਹਾਂ ਉਹੀ ਨੇ ਹਨਾ।
ਇਸ ਸਾਈਡ ਲੇਡੀਜ਼ ਨਹੀਂ ਹੈ, ਸਾਰੇ ਹੀ ਜੈਂਟਸ ਨੇ।
ਉਹੀ ਗੱਲ ਆ ਨਾ ਵੀ ਥੋੜ੍ਹਾ ਜਿਹਾ ਇੱਥੇ ਉਹ ਆ ਵੀ ਕੋਈ ਊਂ ਵੀ ਚਲੋ ਬਾਹਰਲਾ ਵੀ ਪੈ ਸਕਦਾ ਹੈ ਕੋਈ ਜਿੰਨਾ ਕੋਲ ਨਹੀਂ ਫੋਨ।
ਹਾਂ, ਲੇਡੀਜ਼ ਪਈਆਂ ਵਿੱਚ, ਆਪਣੇ ਵਰਗੇ ਵੀ ਉੱਥੇ ਬੈਠੇ ਨੇ।
ਹਾਂ ਜਮਾਂ ਨੇੜੇ ਤੇ
ਕਿਉਂਕਿ ਢਾਈ ਵਜੇ ਤੱਕ ਵੇਟ ਕਰਦੇ ਫਿਰ ਜਦੋਂ ਦਰਬਾਰ ਸਾਹਿਬ ਉੱਥੋਂ ਪਾਲਕੀ ਸਾਹਿਬ ਆਉਂਦੀ ਹੈ ਨਾ।
ਹਾਂ ਉਦੋਂ ਉਠਾ ਦਿੰਦੇ ਮੈਨੂੰ ਲੱਗਦਾ ਨਾ।
ਹਾਂ, ਉਦੋਂ ਫਿਰ ਹਾਂ।
ਤੇ ਨਾ ਮਤਲਬ ਬਾਰਾਂ ਵੱਜਣ ਵਾਲੇ ਆ ਤੇ ਤੁਸੀਂ ਇਹ ਦੇਖੋ ਵੀ ਸੰਗਤ ਹਜੇ ਵੀ ਇੱਦਾਂ ਹੀ ਆ ਜਿਵੇਂ ਨਾ ਦਿਨ ਚੜ੍ਹਿਆ ਹੋਵੇ, ਵੀ ਇਸ ਹਿਸਾਬ ਨਾਲ ਚੱਲ ਰਹੀ ਆ ਸੰਗਤ। ਤੇ ਰਾਈਟ ਨਾਲ ਮਤਲਬ ਰਾਤ ਦਾ ਵਿਊ ਚੈੱਕ ਕਰੋ ਤੁਸੀਂ। ਮਤਲਬ ਗੁਰੂ ਘਰੇ ਨਾ ਮਤਲਬ ਇੱਦਾਂ ਨਹੀਂ ਹੈਗਾ ਵੀ ਮੰਨ ਲਓ ਵੀ ਸੰਗਤ ਕਦੇ ਘੱਟ ਹੋ ਜੇ, ਬਹੁਤ ਜ਼ਿਆਦਾ ਸੰਗਤ ਆ। ਤੇ ਆਹ ਦੇਖੋ ਇੱਧਰ ਲੱਗੀ ਆ ਸੌ ਰੁਪਈਏ ਸੇਲ, ਤੇ ਉਦੋਂ ਹੀ ਉੱਧਰ ਚੱਲ ਪਈ। ਜਾਣਾ ਜਾਣਾ
ਹੈਂ? ਹਾਂ, ਦੇਖ ਕੇ ਆਉਂਦੇ ਆ।
ਅੱਛਾ, ਕੋਈ ਪਸੰਦ ਉਹ ਹੀ ਸਵਾਦ ਲੈਣ ਜਾਂਦੇ ਹੋ ਤੁਸੀਂ ਤਾਂ।
ਆਹੋ। ਮੈਂ ਤਾਂ ਉੱਥੇ ਦੇਖ ਕੇ ਉਵੇਂ ਹੀ ਗਈ ਸੀ ਵੀ ਕਈ ਵਾਰੀ ਦੇਖਾਂ ਕੀ ਚੀਜ਼ ਆ, ਹੁੰਦਾ ਨੀ ਆਪਾਂ ਨੂੰ ਵੀ ਕੀ ਚੀਜ਼ ਆ ਅੰਦਰ।
ਆਹ
ਮੈਂ ਕਿਹਾ ਚੱਲ ਦੇਖ ਕੇ ਆਉਂਦੇ ਆ, ਦੇਖਿਆ ਉੱਥੇ ਕੁਛ ਨਹੀਂ ਕੱਖ ਦਾ।
ਉਹੀ ਉਹੀ ਹਨਾ ਵੇਖਣੀ ਗਈ ਸੀ ਕਿਵੇਂ ਆ ਸੌ ਰੁਪਏ ਸਿਰ।
ਯਾਰ, ਦੇਖਣੀ ਤਾਂ ਹਰੇਕ ਚੀਜ਼ ਚਾਹੀਦੀ ਆ ਹੁਣ।
ਹੂੰ ਸਹੀ ਆ। ਕਿਹੜਾ ਬਾਗ ਆ? ਇੱਧਰ ਜਲਿਆਂ ਵਾਲਾ ਬਾਗ ਆ ਜੀ।
ਉੱਥੇ ਐਂਟਰੀ ਹੋਊਗੀ।
ਇਹ ਬੰਦ ਆ, ਬੰਦ ਆ, ਸਵੇਰੇ ਖੁੱਲੂ ਹਨਾ।
ਹਾਂ।
ਇਹ ਹੁਣ ਬੰਦ ਆ। ਬਹੁਤ ਵੱਡਾ ਮਤਲਬ ਇਤਿਹਾਸ ਆ ਇਹ ਚੀਜ਼ ਦਾ ਵੀ, ਤੁਹਾਨੂੰ ਸ਼ਾਇਦ ਪਤਾ ਹੋਊਗਾ ਇਸ ਚੀਜ਼ ਬਾਰੇ। ਤੇ ਬਾਕੀ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦੱਸਿਆ ਕਰੋ ਇਹ ਚੀਜ਼ ਬਾਰੇ, ਤੇ ਜੇ ਤੁਸੀਂ ਦੱਸੋਗੇ ਤਾਂ ਹੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗੂਗਾ।
ਐਬਸੋਲੂਟਲੀ।
ਆ ਲੈਣਾ ਝੂਟਾ ਕਾਰਾਂ ਤੇ?
ਨਹੀਂ ਯਾਰ, ਕਾਰਾਂ ਕਿੰਨੀਆਂ ਸੋਹਣੀਆਂ ਨੇ ਆਹ।
ਹੈਂ?
ਤੇ ਤੁਸੀਂ ਮੈਨੂੰ ਕਿਹਾ ਸੀ ਮੈਂ ਤੈਨੂੰ ਉਹ ਦਿਖਾ ਕੇ ਲਿਆਊਂ, ਉਹੀ ਚੀਜ਼ ਹੈ ਨਾ ਉਹ।
ਹਾਂ, ਆ ਦੇਖ, ਤੂੰ ਇੱਕ ਦਿਨ ਦੇਖ ਰਹੀ ਸੀ ਨਾ ਇੰਸਟਾਗ੍ਰਾਮ ਤੇ,
ਹਾਂ, ਵੀ ਇਹ ਪਤਾ ਨਹੀਂ ਕਿੱਥੇ ਬਣਿਆ ਹੋਇਆ ਹੈ।
ਮੈਂ ਕਿਹਾ ਸੀ ਮੈਂ ਅੰਮ੍ਰਿਤਸਰ ਆ।
ਸਹੀ ਗੱਲ ਹੈ। ਹਾਂ ਹਾਂ,
ਹਾਂ ਜੀ, ਮਤਲਬ ਬਹੁਤ ਵਧੀਆ ਏਰੀਆ ਹੈ।
ਕਿੰਨਾ ਵਧੀਆ ਵਿਊ ਹੈ ਨਾ ਇੱਥੇ।
ਹਾਂ,
ਜੀ ਫੂਡ ਸਟਰੀਟ, ਡੋਮੀਨੋਜ਼ ਵੀ ਹੈ ਇੱਥੇ।
ਬਹੁਤ ਵਧੀਆ ਪੀਸਫੁਲ ਆ, ਵਧੀਆ ਹੈ। ਆ ਕਿੱਡਾ ਘੈਂਟ
ਹੂੰ,
ਲੱਗਦਾ ਨਾ, ਦੇਖ ਕਿੱਡੀ ਘੈਂਟ ਚੀਜ਼ ਹੈ ਇਹ,
ਬਹੁਤ ਵਧੀਆ ਚੀਜ਼ ਹੈ।
ਹਨਾ? ਮਤਲਬ ਕੈਮਰੇ 'ਚ ਨਹੀਂ ਉਹ ਚੀਜ਼ ਆ ਰਹੀ ਹੈਗੀ, ਉੱਦਾਂ ਬਹੁਤ ਸੋਹਣੀ ਚੀਜ਼ ਆ ਉਹ, ਮਤਲਬ ਕੈਮਰੇ 'ਚ ਨਹੀਂ ਆ ਰਹੀ। ਬਟ ਨਾ ਉਹ ਪਿੱਛੇ ਬਾਹਲੇ ਘੈਂਟ ਸੀਗਾ ਨਾ, ਬਹੁਤ ਸੋਹਣਾ ਸੀਗਾ ਨਾ।
ਬਹੁਤ ਸੋਹਣਾ ਵਿਊ ਆ। ਅੱਛਾ, ਤੁਸੀਂ ਮੈਨੂੰ ਤਾਂ ਹੀ ਕਹਿ ਰਹੇ ਸੀ ਵੀ ਇੱਧਰ, ਮੈਂ ਕਿਹਾ ਇੱਧਰ ਨਹੀਂ ਆਉਣਾ, ਕਹਿੰਦੇ ਚੱਲ ਉੱਧਰ ਚੱਲ, ਵੀ ਆਹ ਚੀਜ਼ ਦਿਖਾਉਣੀ ਸੀ।
ਹਾਂ ਹਾਂ, ਘੈਂਟ ਚੀਜ਼ ਆ ਨਾ। ਤੇ ਬਾਕੀ ਟਾਈਮ ਹੋ ਗਿਆ, ਮਤਲਬ ਬਾਰਾਂ ਵਜਣ ਵਾਲੇ ਆ। ਲੈਣਾ ਇੱਥੇ ਹੂਟਾ?
ਨਹੀਂ ਭਾਈ, ਮੈਨੂੰ ਤਾਂ ਉਹੀ ਚੱਕਰ ਆ ਜਾਣਗੇ।
ਕਿਉਂ, ਚੱਕਰ ਕਿਉਂ ਆ ਜਾਣਗੇ ਉਸ ਤੇ?
ਇਹ ਘੁਮਾਉਂਦੇ ਨੇ। ਹੂੰ, ਉਹ ਵੇਖਿਆ ਬੈਲੂਨ, ਬੈਲੂਨ ਵਾਲੇ ਦੇਖਿਓ ਉੱਧਰ ਕਿੰਨਾ ਸੋਹਣਾ ਬਣਿਆ।
ਲੈਣਾ ਜੀ ਲੈਣਾ।
ਇਹ ਜਮਾਂ ਛੋਟੇ ਬੱਚਿਆਂ ਵਾਸਤੇ ਆ।
ਉਹਦੇ ਵਿੱਚ ਆ, ਜਵਾਕਾਂ ਵਾਸਤੇ ਆ, ਹਨਾ?
ਹਾਂ,
ਮਤਲਬ ਜਵਾਕਾਂ ਵਾਸਤੇ ਆ ਇਹ ਚੀਜ਼। ਹਾਂ, ਵੜਨਾ ਇਹਦੇ ਚ ਦੇ ਘੈਂਟ ਲੱਗਦੇ ਨਾ, ਘੈਂਟ ਚੀਜ਼ ਆ। ਇਹ ਚ ਹਵਾ ਹਵਾ ਉਹ ਉੱਥੋਂ ਆਉਂਦੀ ਆ ਪਰਲੇ ਪਾਸੋਂ। ਮੈਂ ਵੀ ਸੋਚੀ ਜਾਵਾਂ, ਮੈਂ ਪਤਾ ਨਹੀਂ ਕਿੱਥੋਂ ਆਉਂਦੀ ਆ, ਬਟ ਉਹ ਉੱਥੋਂ ਆਉਂਦੀ ਆ ਹਵਾ, ਉਹ ਚੀਜ਼ ਤੋਂ।
ਇਹ ਤਾਂ ਉੱਡਦੇ ਨੇ ਨਾ।
ਹਾਂ, ਉਹ ਹਵਾ ਦੇਖ ਪਰਲੇ ਪਾਸੇ, ਮੈਂ ਦੇਖ ਰਿਹਾ ਸੀਗਾ।
ਮਿਊਜ਼ਿਕ ਨਹੀਂ ਹੋਣਾ ਇਹਦੇ।
ਮਿਊਜ਼ਿਕ ਨਹੀਂ ਹੈਗਾ ਇਹਦੇ ਚ।
ਬਹੁਤ ਟਾਈਟ ਹੈ।
ਹਾਂ, ਜਵਾਕਾਂ ਵਾਸਤੇ ਆ, ਮਤਲਬ ਪੂਰਾ ਉਹ ਆ, ਸਖਤ ਆ। ਮੈਨੂੰ ਆਹ ਚੀਜ਼ ਘੈਂਟ ਲੱਗੀ ਨਹੀਂ, ਆਹ ਜਿਹੜੀ ਆਹ ਚੀਜ਼ ਘੈਂਟ ਲੱਗੀ, ਆਹ ਮੋਟਰਸਾਈਕਲ ਆਹ ਵਾਲੇ, ਆਹ ਸਾਈਕਲ ਵੀ ਆ।
ਆ ਸਾਈਕਲ ਦੇਖੋ ਫੋਟੋ ਕਰਾਉਣ ਵਾਸਤੇ।
ਇਹਦੇ ਪੈਸੇ ਲੈਂਦੇ ਆ ਫੋਟੋ ਦੇ, ਇਹਦੇ ਪੈਸੇ ਆ ਫੋਟੋ ਕਰਾਈ ਦੇ। ਦੇਖ ਕਿੱਡੇ ਸੋਹਣੇ ਨੇ ਹਨਾ,
ਪਿਆਰੇ ਨੇ ਸਾਰੇ।
ਕਿੱਡੇ ਘੈਂਟ ਨੇ ਆ
ਹਾਏ, ਪੈਰ ਕਿੱਧਰ ਨੂੰ ਗਿਆ, ਸਲਿੱਪ ਹੀ ਹੋ ਗਿਆ ਸੀ।
ਇਹ, ਕਿੱਡੇ ਘੈਂਟ ਨੇ ਸਾਰੇ। ਇਹ ਨਾਈਟ ਦੇ ਐਕਚੁਅਲੀ ਨਾ ਨਾਈਟ ਦੇ ਵਿੱਚ ਵਧੀਆ ਲੱਗਦੇ ਨੇ, ਦਿਨ ਦੇ ਵਿੱਚ ਨਾ ਵਧੀਆ ਨਹੀਂ ਲੱਗਦੇ ਹੁੰਦੇ, ਕਿਉਂਕਿ ਆ ਕਲਰ ਇਹਨਾਂ ਦਾ ਐਵੇਂ ਆ ਨਾ, ਮਤਲਬ ਤਾਂ ਕਰਕੇ ਸੋਹਣੇ ਲੱਗਦੇ ਆ ਰੰਗ ਬਰੰਗੇ ਜਿਹੇ। Happy birthday to you.
ਮਤਲਬ ਬਹੁਤ ਕਰਮ ਵਾਲੇ ਹੁੰਦੇ ਆ ਜਿਹੜੇ ਦਰਬਾਰ ਸਾਹਿਬ ਆਣ ਕੇ ਆਪਣਾ ਜਨਮ ਦਿਨ ਮਨਾਉਂਦੇ ਆ। ਮਨਾਉਣਾ ਨਹੀਂ, ਮਤਲਬ ਮੱਥਾ ਟੇਕਦੇ ਆ, ਬਹੁਤ ਹਨਾ ਭਾਗਾਂ ਵਾਲੇ ਹੁੰਦੇ। ਇੱਕ ਵਾਰੀ ਤੇਰਾ ਪਹਿਲਾਂ ਵੀ ਦਰਬਾਰ ਸਾਹਿਬ ਤੇ ਉਦੋਂ ਵੀ ਤੇਰਾ ਕੇਕ ਕੱਟਿਆ ਸੀ, ਮਤਲਬ ਕੇਕ ਨਹੀਂ, ਉਦੋਂ ਵੀ ਮੱਥਾ ਟੇਕਿਆ ਸੀ ਇੱਕ ਵਾਰੀ ਪਹਿਲਾਂ ਵੀ, ਤੇ ਅੱਜ ਫੇਰ ਮਤਲਬ ਬਹੁਤ ਭਾਗਾਂ ਵਾਲੇ ਹੁੰਦੇ ਆ ਮਹਾਰਾਜ ਦੇ ਹਨਾ। ਆਪਾਂ ਬੈਠੇ ਹੋਏ ਆ।
ਚਲੋ ਕੋਈ ਹਨਾ ਕਿਤੇ ਘੁੰਮਣ ਜਾਂਦਾ, ਕੋਈ ਕਿਤੇ, ਪਰ ਇਹ ਨਹੀਂ ਹਨਾ, ਚਲੋ ਆਪਾਂ ਆਉਣਾ ਸੀ, ਅੱਜ ਦੇ ਦਿਨ ਆਪਾਂ ਆਏ, ਕਿੰਨੀ ਵਧੀਆ ਗੱਲ ਹੈ।
ਹੂੰ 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 ਸਹੀ ਆ।
ਨਾਲੇ ਮੱਥਾ ਟੇਕਾਂਗੇ ਨਾਲੇ।
ਆਪਾਂ ਇਹ ਸੋਚ ਕੇ ਨਹੀਂ ਸੀ ਆਏ ਵੀ ਬਰਥਡੇ ਤੇ ਜਾਣਾ ਉੱਥੇ, ਮਤਲਬ ਉੱਦਾਂ ਹੀ ਹਨਾ
ਬਸ ਓਦਾਂ ਹੀ ਬਣ ਗਿਆ ਵੀ ਜਾਣਾ।
ਹੂੰ ਜਾਣਾ। ਪੂਰੇ ਬਾਰਾਂ ਵੱਜ ਗਏ ਆ ਤੇ ਅਸੀਂ ਇੱਥੇ ਬੈਠੇ ਹੋਏ ਹਾਂ ਦਰਬਾਰ, ਮਤਲਬ ਦਰਬਾਰ ਸਾਹਿਬ ਆਪਣਾ ਕੀ ਪਰਿਕਰਮਾ ਸਾਹਿਬ, ਪਰਿਕਰਮਾ ਪਰ ਭੁੱਲ ਗਈ।
ਮੈਨੂੰ ਨਾ, ਮੈਂ ਤਾਂ ਭੁੱਲ ਹੀ ਗਈ, ਭੁੱਲ ਹੀ ਗਈ ਮੈਂ।
ਮਤਲਬ ਬਹੁਤ ਵਧੀਆ ਗੱਲ ਆ, ਮਤਲਬ ਇੱਥੇ ਬੈਠੇ ਮੈਨੂੰ ਪਰ ਯਾਦ ਸੀਗਾ, ਮੈਂ ਕਿਹਾ ਚੱਲ ਇੱਥੇ ਮੱਥਾ ਟੇਕਦੇ ਹਾਂ, ਨਾਲੇ ਪਰਮਾਤਮਾ ਦਾ ਆਸ਼ੀਰਵਾਦ ਲੈਂਦੇ ਹਾਂ। ਬੈਠੇ ਹੋਏ ਆ ਪਰਿਕਰਮਾ ਸਾਹਿਬ 'ਚ ਬੈਠੇ ਆ, ਪਰਿਕਰਮਾ ਸਾਹਿਬ ਪਰਿਕਰਮਾ ਦੇ ਹਨਾ ਕਰਦੇ ਆ ਜੋ, ਤੇ ਬਾਕੀ ਦਰਬਾਰ ਸਾਹਿਬ ਬੈਠੇ ਹੋਏ ਆ, ਬਹੁਤ ਸਕੂਨ ਮਿਲ ਰਿਹਾ ਬਹੁਤ ਜ਼ਿਆਦਾ।
ਮੇਰਾ ਬਰਥਡੇ, ਮੇਰੀ ਮੇਰੀ ਫੇਵਰਟ ਕੁੜੀ ਮਿਲੀ।
ਹਾਂ ਦੇ ਹੈ ਦੇ ਨਿਆਰੇ ਦੇ ਕਿਉਂ।